ਸਤਿ ਸ਼੍ਰੀ ਅਕਾਲ। ਅੱਜ ਅਸੀਂ ਅ, ਕੁਝ ਬਹੁਤ ਹੀ ਅਜੀਬ, ਮਤਲਬ ਹੈਰਾਨ ਕਰਨ ਵਾਲੀਆਂ ਹਵਾਈ ਜਹਾਜ਼ਾਂ ਦੇ ਗਾਇਬ ਹੋਣ ਦੀਆਂ ਘਟਨਾਵਾਂ ਤੇ ਗੱਲ ਕਰਾਂਗੇ। ਸਾਡੇ ਕੋਲ ਜਿਹੜੇ ਸਰੋਤ ਨੇ, ਉਹ ਉਹਨਾਂ ਜਹਾਜ਼ਾਂ ਬਾਰੇ ਦੱਸਦੇ ਨੇ ਜੋ ਕਈ ਦਹਾਕੇ ਪਹਿਲਾਂ ਗਾਇਬ ਹੋ ਗਏ ਤੇ ਫਿਰ ਕਹਿੰਦੇ ਨੇ ਦੁਬਾਰਾ ਪ੍ਰਗਟ ਹੋ ਗਏ, ਜਾਂ ਫਿਰ ਅਜਿਹੇ ਹਾਲਾਤਾਂ ਵਿੱਚ ਗੁਆਚ ਗਏ ਜਿਨ੍ਹਾਂ ਦਾ ਕੋਈ ਕੋਈ ਸਿਰਾ ਹੀ ਨਹੀਂ ਮਿਲਦਾ। ਕਿ ਇਹ ਟਾਈਮ ਟਰੈਵਲ ਹੈ ਜਾਂ ਕੋਈ ਹੋਰ ਰਹੱਸ? ਆਓ ਇਸ ਦੀ ਡੂੰਘਾਈ ਨਾਲ ਚਰਚਾ ਕਰੀਏ।
ਹਾਂਜੀ, ਬਿਲਕੁਲ। ਇਹ ਕਹਾਣੀਆਂ ਭਾਵੇਂ ਕਿ ਇਹਨਾਂ 'ਚ ਅਫਵਾਹਾਂ ਤੇ ਅਟਕਲਾਂ ਕਾਫੀ ਨੇ, ਪਰ ਇਹ ਹਵਾਬਾਜ਼ੀ ਦੇ ਕੁਝ ਵੱਡੇ ਅਣਸੁਲਝੇ ਸਵਾਲਾਂ ਨੂੰ ਅ, ਸਾਹਮਣੇ ਲਿਆਉਂਦੀਆਂ ਨੇ। ਸਰੋਤਾਂ ਵਿੱਚ ਦੇਖੋ ਸੈਂਟੀਆਗੋ ਪੰਜ ਸੌ ਤੇਰਾਂ, ਪੈਨ ਐਮ ਨੌਂ ਸੌ ਚੌਦਾਂ ਤੇ ਐਮ ਐਚ ਤਿੰਨ ਸੌ ਸੱਤਰ ਵਰਗੀਆਂ ਕਈ ਘਟਨਾਵਾਂ ਦਾ ਜ਼ਿਕਰ ਮਿਲਦਾ ਹੈ। ਅਸੀਂ ਕੁਝ ਮੁੱਖ ਮਾਮਲਿਆਂ ਤੇ ਧਿਆਨ ਦੇਵਾਂਗੇ।
ਅੱਛਾ, ਤਾਂ ਪਹਿਲੀ ਕਹਾਣੀ ਸੈਂਟੀਆਗੋ ਫਲਾਈਟ ਪੰਜ ਸੌ ਤੇਰਾਂ ਦੀ। ਇਹ ਜਹਾਜ਼ ਉੱਨੀ ਸੌ ਚੁਰੰਜਾ ਵਿੱਚ ਪੱਛਮੀ ਜਰਮਨੀ ਤੋਂ ਉੱਡਿਆ ਤੇ ਫਿਰ ਗਾਇਬ ਹੋ ਗਿਆ। ਫਿਰ ਸਰੋਤ ਕਹਿੰਦੇ ਨੇ ਪੈਂਤੀ ਸਾਲ ਬਾਅਦ, ਹਾਂ, ਉੱਨੀ ਸੌ ਉਨਾਨਵੇਂ ਵਿੱਚ ਇਹ ਬ੍ਰਾਜ਼ੀਲ ਦੇ ਇੱਕ ਬੰਦ ਪਏ ਏਅਰਪੋਰਟ ਤੇ ਉਤਰਿਆ।
ਹੂੰ
ਤੇ ਸਭ ਤੋਂ ਹੈਰਾਨੀ ਵਾਲੀ ਗੱਲ, ਜਹਾਜ਼ ਬਿਲਕੁਲ ਠੀਕ ਸੀ, ਇੰਜਨ ਚੱਲ ਰਹੇ ਸਨ, ਪਰ ਅੰਦਰ ਸਿਰਫ ਪਿੰਜਰ ਸੀ। ਇੱਥੋਂ ਤੱਕ ਕਿ ਪਾਇਲਟ ਦਾ ਪਿੰਜਰ ਵੀ ਕੰਟਰੋਲ ਤੇ ਹੱਥ ਰੱਖੀ ਬੈਠਾ ਸੀ।
ਹਾਂਜੀ, ਦੇਖੋ, ਇੱਥੇ ਗੱਲ ਬਹੁਤ ਅਜੀਬ ਹੋ ਜਾਂਦੀ ਹੈ। ਸਰੋਤ ਇਸ ਲਈ ਟਾਈਮ ਵਾਰਮਹੋਲ, ਮਤਲਬ ਸਮੇਂ ਦੀ ਸੁਰੰਗ ਦੇ ਸਿਧਾਂਤ ਦਾ ਜ਼ਿਕਰ ਕਰਦੇ ਨੇ। ਇਸ ਨੂੰ ਤੁਸੀਂ ਸਮੇਂ ਤੇ ਸਥਾਨ ਵਿੱਚ ਇੱਕ, ਕਹਿ ਲਓ, ਕਾਲਪਨਿਕ ਸ਼ਾਰਟਕਟ ਸਮਝ ਸਕਦੇ ਹੋ। ਹਾਲਾਂਕਿ ਅ, ਇਸ ਦਾ ਕੋਈ ਠੋਸ ਸਬੂਤ ਤਾਂ ਹੈ ਨਹੀਂ, ਪਰ ਇਹੋ ਜਿਹੇ ਸਿਧਾਂਤ ਉਦੋਂ ਹੀ ਬਣਦੇ ਨੇ ਜਦੋਂ ਸਾਡੇ ਕੋਲ ਪੱਕੇ ਜਵਾਬ ਨਹੀਂ ਹੁੰਦੇ। ਮਨੁੱਖੀ ਸੁਭਾਅ ਹੈ ਅਣਜਾਣ ਚੀਜ਼ਾਂ ਲਈ ਵਿਆਖਿਆ ਲੱਭਣਾ। ਪਰ ਇੱਥੇ ਸਭ ਤੋਂ ਵੱਡਾ ਸਵਾਲ ਇਹ ਹੈ, ਜੇ ਸਾਰੇ ਸਿਰਫ ਪਿੰਜਰ ਸਨ ਤਾਂ ਜਹਾਜ਼ ਇੰਨੀ ਸਫਾਈ ਨਾਲ ਇੱਕ ਬੰਦ ਏਅਰਪੋਰਟ ਤੇ ਉਤਰਿਆ ਕਿਵੇਂ? ਕਿਸਨੇ ਉਤਾਰਿਆ?
ਵਾਕਈ ਇਹ ਬਹੁਤ, ਮਤਲਬ, ਉਲਝਾਉਣ ਵਾਲਾ ਸਵਾਲ ਹੈ। ਕੀ ਸਰੋਤ ਇਸ ਬਾਰੇ ਕੁਝ ਦੱਸਦੇ ਨੇ ਕਿ ਇਹ ਕਿਵੇਂ ਹੋ ਸਕਿਆ?
ਨਹੀਂ, ਦੇਖੋ, ਸਰੋਤ ਇਸ ਬਾਰੇ ਕੋਈ ਸਾਫ਼ ਜਵਾਬ ਨਹੀਂ ਦਿੰਦੇ। ਇਸੇ ਕਰਕੇ ਤਾਂ ਇਹ ਕਹਾਣੀ ਹੋਰ ਵੀ ਰਹੱਸਮਈ ਬਣ ਜਾਂਦੀ ਹੈ ਤੇ ਅਟਕਲਾਂ ਲਈ ਅ, ਹੋਰ ਥਾਂ ਬਣ ਜਾਂਦੀ ਹੈ। ਇਹ ਉਹਨਾਂ ਕਹਾਣੀਆਂ ਚੋਂ ਇੱਕ ਹੈ ਜੋ ਤੱਥਾਂ ਨਾਲੋਂ ਜ਼ਿਆਦਾ ਸਵਾਲ ਖੜੇ ਕਰਦੀ ਹੈ।
ਅੱਛਾ, ਇਸੇ ਤਰ੍ਹਾਂ ਦੀ ਇੱਕ ਹੋਰ ਹੈਰਾਨ ਕਰਨ ਵਾਲੀ ਕਹਾਣੀ ਹੈ ਪੈਨ ਐਮ ਫਲਾਈਟ ਨੌਂ ਇੱਕ ਚਾਰ ਦੀ। ਇਹ ਜਹਾਜ਼ ਉੱਨੀ ਸੌ ਪਚਪਨ ਵਿੱਚ ਨਿਊਯਾਰਕ ਤੋਂ ਮਿਆਮੀ ਚੱਲਿਆ ਤੇ ਗਾਇਬ। ਸਰੋਤਾਂ ਮੁਤਾਬਿਕ ਸੈਂਤੀ ਸਾਲ ਬਾਅਦ ਉੱਨੀ ਸੌ ਬਾਨਵੇਂ ਵਿੱਚ ਇਹ ਅਚਾਨਕ ਵੈਨੇਜ਼ੁਏਲਾ ਦੇ ਕਰਾਕਸ ਏਅਰਪੋਰਟ ਤੇ ਪ੍ਰਗਟ ਹੋਇਆ।
ਸੈਂਤੀ ਸਾਲ?
ਹਾਂਜੀ, ਤੇ ਇਸ ਵਾਰ ਅੰਦਰ ਲੋਕ ਜਿਉਂਦੇ ਸੀ, ਉੱਨੀ ਸੌ ਪਚਵੰਜਾ ਦੇ ਕੱਪੜਿਆਂ ਵਿੱਚ। ਉਹਨਾਂ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਸਫ਼ਰ ਬਸ ਕੁਝ ਘੰਟਿਆਂ ਦਾ ਹੀ ਹੋਵੇ। ਜਦੋਂ ਏਅਰ ਟ੍ਰੈਫਿਕ ਕੰਟਰੋਲ ਨੇ ਪਾਇਲਟ ਨੂੰ ਦੱਸਿਆ ਕਿ ਸਾਲ ਉੱਨੀ ਸੌ ਬਾਨਵੇਂ ਹੈ, ਤਾਂ ਉਹ ਘਬਰਾ ਗਿਆ ਤੇ ਜਹਾਜ਼ ਲੈ ਕੇ ਦੁਬਾਰਾ ਉੱਡ ਗਿਆ ਤੇ ਫਿਰ ਗਾਇਬ।
ਇੱਥੇ ਵੀ ਦੇਖੋ ਸਰੋਤ ਉਸੇ ਟਾਈਮ ਵਾਰਮ ਹੋਲ ਜਾਂ ਸਮੇਂ ਦੀ ਸੁਰੰਗ ਵਾਲੇ ਵਿਚਾਰ ਦਾ ਹੀ ਜ਼ਿਕਰ ਕਰਦੇ ਨੇ, ਪਰ ਨਤੀਜਾ ਵੱਖਰਾ ਸੀ। ਇਸ ਵਾਰ ਯਾਤਰੀ ਜਿਉਂਦੇ ਸੀ। ਦੋਵਾਂ ਕਹਾਣੀਆਂ ਵਿੱਚ ਸਮੇਂ ਦਾ ਅੱਗੇ ਪਿੱਛੇ ਹੋਣ ਵਾਲਾ ਆਈਡੀਆ ਤਾਂ ਹੈ, ਪਰ ਅ, ਪੱਕੇ ਸਬੂਤ ਕੋਈ ਨਹੀਂ।
ਸਰੋਤਾਂ ਵਿੱਚ ਕਿਸੇ ਟਰੱਕ ਡਰਾਈਵਰ ਵਰਗੇ ਚਸ਼ਮਦੀਦ ਗਵਾਹ ਦਾ ਜ਼ਿਕਰ ਵੀ ਹੈ, ਪਰ ਅਜਿਹੀਆਂ ਗੱਲਾਂ ਦੀ ਪੁਸ਼ਟੀ ਕਰਨੀ ਮਤਲਬ ਬਹੁਤ ਔਖੀ ਹੁੰਦੀ ਹੈ।
ਸਹੀ ਗੱਲ ਹੈ। ਹੁਣ ਗੱਲ ਕਰੀਏ ਇੱਕ ਤਾਜ਼ਾ ਰਹੱਸ ਦੀ, ਜਿਸ ਨੇ ਸੱਚੀ ਸਭ ਨੂੰ ਹਿਲਾ ਕੇ ਰੱਖ ਦਿੱਤਾ, ਮਲੇਸ਼ੀਆ ਏਅਰਲਾਈਨਸ ਫਲਾਈਟ M H ਤਿੰਨ ਸੌ ਸੱਤਰ। ਦੋ ਹਜ਼ਾਰ ਚੌਦਾਂ ਵਿੱਚ ਕੁਆਲਾਲੰਪੁਰ ਤੋਂ ਬੀਜਿੰਗ ਜਾਂਦਿਆਂ ਇਹ ਜਹਾਜ਼ ਗਾਇਬ ਹੋ ਗਿਆ। ਪਹਿਲਾਂ ਇਸਨੇ ਅਚਾਨਕ ਰਸਤਾ ਬਦਲਿਆ ਤੇ ਫਿਰ ਰਡਾਰ ਤੋਂ ਗਾਇਬ।
ਹਾਂਜੀ, M H ਤਿੰਨ ਸੌ ਸੱਤਰ।
ਸਰੋਤਾਂ ਵਿੱਚ ਇਸ ਬਾਰੇ ਕਈ ਕਿਆਸ ਲਗਾਏ ਗਏ ਨੇ, ਕੋਈ ਹਾਦਸਾ, ਕੋਈ ਤਕਨੀਕੀ ਖਰਾਬੀ ਜਾਂ ਫਿਰ ਕੁਝ ਬਿਲਕੁਲ ਅਲੱਗ, ਜਿਵੇਂ ਸਮਾਂ ਯਾਤਰਾ ਜਾਂ ਕਿਸੇ ਹੋਰ ਆਯਾਮ ਵਿੱਚ ਚਲੇ ਜਾਣਾ।
ਦੇਖੋ, M H ਤਿੰਨ ਸੌ ਸੱਤਰ ਅੱਜ ਵੀ ਇੱਕ ਵੱਡੀ ਪਹੇਲੀ ਹੈ। ਜਿਵੇਂ ਕਿ ਸਰੋਤ ਦੱਸਦੇ ਨੇ, ਕੁਝ ਮਲਬਾ ਤਾਂ ਮਿਲਿਆ ਹੈ, ਪਰ ਪੂਰਾ ਜਹਾਜ਼ ਤੇ ਯਾਤਰੀ, ਉਹਨਾਂ ਦਾ ਕੁਝ ਪਤਾ ਨਹੀਂ ਲੱਗਿਆ। ਤੇ ਜਵਾਬਾਂ ਦੀ ਇਹੀ ਕਮੀ ਅ, ਅਜੀਬੋ-ਗਰੀਬ ਸਿਧਾਂਤਾਂ ਨੂੰ ਹਵਾ ਦਿੰਦੀ ਹੈ। ਇਸ ਵਿੱਚ ਸਮਾਂ ਯਾਤਰਾ ਵਰਗੇ ਵਿਚਾਰ ਵੀ ਸ਼ਾਮਿਲ ਨੇ, ਜਿਨ੍ਹਾਂ ਦਾ ਜ਼ਿਕਰ ਸਰੋਤ ਕਰਦੇ ਨੇ। ਇਹ ਘਟਨਾ ਦੱਸਦੀ ਹੈ ਕਿ ਕਿਵੇਂ ਅਣਜਾਣ ਤੇ ਅਣਸੁਲਝੀਆਂ ਚੀਜ਼ਾਂ ਸਾਡੀ ਕਲਪਨਾ ਨੂੰ ਮਤਲਬ ਬਹੁਤ ਉਤੇਜਿਤ ਕਰਦੀਆਂ ਨੇ।
ਤਾਂ ਫਿਰ ਅ, ਆਖਿਰ ਇਹ ਸਭ ਸਾਨੂੰ ਕੀ ਦੱਸਦਾ ਹੈ? ਸੈਂਟੀਆਗੋ ਪੰਜ ਸੌ ਤੇਰਾਂ, ਪੈਨ ਐਮ ਨੌਂ ਸੌ ਚੌਦਾਂ, M H ਤਿੰਨ ਸੌ ਸੱਤਰ, ਇਹ ਘਟਨਾਵਾਂ ਜਿਵੇਂ ਸਾਡੇ ਸਰੋਤਾਂ ਵਿੱਚ ਦੱਸੀਆਂ ਗਈਆਂ ਨੇ, ਇਹ ਹਵਾਬਾਜ਼ੀ ਦੇ ਕੁਝ ਵੱਡੇ ਰਹੱਸਾਂ ਤੇ ਸਾਡੀ ਸਮਝ ਦੀਆਂ ਹੱਦਾਂ ਨੂੰ ਦਰਸਾਉਂਦੀਆਂ ਨੇ। ਪਰ ਇਹ ਯਾਦ ਰੱਖਣਾ ਬਹੁਤ ਜ਼ਰੂਰੀ ਹੈ ਕਿ ਇਹ ਜ਼ਿਆਦਾਤਰ ਰਿਪੋਰਟਾਂ, ਕਹਾਣੀਆਂ ਤੇ ਸਿਧਾਂਤਾਂ ਤੇ ਆਧਾਰਿਤ ਨੇ, ਨਾ ਕਿ ਵਿਗਿਆਨਿਕ ਤੌਰ ਤੇ ਸਾਬਿਤ ਹੋਏ ਤੱਥਾਂ ਤੇ।
ਬਿਲਕੁਲ ਸਹੀ। ਇਹਨਾਂ ਕਹਾਣੀਆਂ ਦਾ ਜੋ ਅਟਕਲਾਂ ਵਾਲਾ ਸੁਭਾਅ ਹੈ, ਉਸ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਸਰੋਤ ਇਹਨਾਂ ਨੂੰ ਸਮਾਂ ਯਾਤਰਾ ਦੇ ਵਿਚਾਰਾਂ ਨਾਲ ਜੁੜੇ ਹੋਏ ਰਹੱਸਿਆਂ ਵਜੋਂ ਪੇਸ਼ ਕਰਦੇ ਨੇ, ਨਾ ਕਿ ਸਮਾਂ ਯਾਤਰਾ ਦੇ ਸਬੂਤ ਵਜੋਂ। ਇਹ ਫਰਕ ਸਮਝਣਾ ਅਹਿਮ ਹੈ। ਅਸਲ ਨੁਕਤਾ ਇਹ ਹੈ ਕਿ ਇਹ ਘਟਨਾਵਾਂ ਸਾਡੀ ਅਸਲੀਅਤ ਦੀ ਸਮਝ ਨੂੰ ਕਿਵੇਂ ਚੁਣੌਤੀ ਦਿੰਦੀਆਂ ਨੇ ਤੇ ਅਗਿਆਤ ਬਾਰੇ ਡੂੰਘੇ ਸਵਾਲ ਖੜ੍ਹੇ ਕਰਦੀਆਂ ਨੇ। ਇਸ ਨਾਲ ਇਹ ਸਵਾਲ ਉੱਠਦਾ ਹੈ ਕਿ ਅਸੀਂ ਉਹਨਾਂ ਚੀਜ਼ਾਂ ਦੀ ਵਿਆਖਿਆ ਕਿਵੇਂ ਕਰਦੇ ਹਾਂ ਜਿਨ੍ਹਾਂ ਨੂੰ ਅਸੀਂ ਅ, ਆਸਾਨੀ ਨਾਲ ਸਮਝਾ ਨਹੀਂ ਸਕਦੇ। ਔਰ ਸੋਚਣ ਲਈ ਇੱਕ ਆਖਰੀ ਗੱਲ, ਜੋ ਸਰੋਤਾਂ ਦੇ ਅਣਸੁਲਝੀਆਂ ਘਟਨਾਵਾਂ ਦੇ ਥੀਮ ਨਾਲ ਜੁੜਦੀ ਹੈ। ਜਹਾਜ਼ਾਂ ਦੇ ਗਾਇਬ ਹੋਣ ਦੀਆਂ ਇਹਨਾਂ ਵੱਡੀਆਂ ਕਹਾਣੀਆਂ ਤੋਂ ਪਰੇ, ਕੀ ਸਾਡੇ ਆਲੇ-ਦੁਆਲੇ ਰੋਜ਼ਾਨਾ ਜ਼ਿੰਦਗੀ ਵਿੱਚ ਅਜਿਹੀਆਂ ਛੋਟੀਆਂ-ਮੋਟੀਆਂ ਅਣਸੁਲਝੀਆਂ ਘਟਨਾਵਾਂ ਨਹੀਂ ਵਾਪਰਦੀਆਂ, ਜਿਨ੍ਹਾਂ ਨੂੰ ਅਸੀਂ ਸ਼ਾਇਦ ਨਜ਼ਰਅੰਦਾਜ਼ ਕਰ ਦਿੰਦੇ ਹਾਂ, ਪਰ ਉਹ ਵੀ ਸ਼ਾਇਦ ਸਮੇਂ ਅਤੇ ਸਥਾਨ ਬਾਰੇ ਸਾਡੀਆਂ ਬੁਨਿਆਦੀ ਧਾਰਨਾਵਾਂ ਤੇ ਹਾਂ ਸਵਾਲ ਖੜ੍ਹੇ ਕਰਦੀਆਂ ਹੋਣ?